ਸ੍ਰੀ ਵਾਹਿਗੁਰੂ ਜੀ। ਗਿਆਨ ਧਿਆਨ ਕਿਸ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਇੱਕ ਦਿਨ ਬਾਜਾਂ ਵਾਲੇ ਕੋਲੋਂ ਮੈਂ ਪ੍ਰੇਮ ਸੁਰਾਹੀ ਪੀਤੀ। ਇੱਕ ਦਿਨ ਬਾਜਾਂ ਵਾਲੇ ਕੋਲੋਂ ਮੈਂ ਪ੍ਰੇਮ ਸੁਰਾਹੀ ਪੀਤੀ। ਭਾਗ ਹਮਾਰੇ ਲਿਖੀ ਫਕੀਰੀ, ਸੋ ਮਤ ਕਰ ਲੀਤੀ। ਪਿਛਲੀ ਉਮਰ ਗਵਾਈ ਐ ਮੈਂ, ਹਰ ਕੀ ਭਗਤ ਨ ਕੀਤੀ। ਆਗੇ ਸਮਝ ਚਲੋ ਨੰਦ ਲਾਲਾ, ਪਾਛੇ ਬੀਤੀ ਸੋ ਬੀਤੀ। ਆਗੇ ਸਮਝ ਚਲੋ ਨੰਦ ਲਾਲਾ, ਪਾਸੇ ਬੀਤੀ ਸੋ ਬੀਤੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕਰ ਊਚ ਭਗਵਾਨਾ। ਤੇਰੇ ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ।
ਇਹਦੀ ਬਾਜੀ ਦੀ ਕਰਦੇ।
ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ,
ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ,
ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ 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 ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ,
ਫਿਰ ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ,
ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ,
ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ,
ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ।
ਵਾਹਿਗੁਰੂ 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 ਤਨ ਵਾਹਿਗੁਰੂ, ਵਾਹਿਗੁਰੂ ਤਨ ਵਾਹਿਗੁਰੂ, ਵਾਹਿਗੁਰੂ ਤਨ ਵਾਹਿਗੁਰੂ, ਵਾਹਿਗੁਰੂ ਤਨ ਵਾਹਿਗੁਰੂ, ਵਾਹਿਗੁਰੂ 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 ਜਪੋ।
ਵਾਹਿਗੁਰੂ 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 ਤਨ ਵਾਹਿਗੁਰੂ,
ਵਾਹਿਗੁਰੂ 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 ਵਾਹਿਗੁਰੂ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ,
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ, ਮਿਲ ਕੇ ਵਾਹਿਗੁਰੂ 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 ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ,
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਸਾਹਿਬ ਗੁਣੀ ਨਿਧਾਨਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਤ ਸੰਗਤ ਜੀਓ, ਮਾਈ ਭਾਈ ਸਾਰੇ ਹੀ ਧੰਨਤਾ ਦੇ ਯੋਗ ਹੋ, ਜੋ ਦੀਨ ਦੁਨੀ ਦੇ ਬਾਲੀ ਚਵਰਾਂ ਤਖਤਾਂ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਰੱਬੀ ਗੁਰਬਾਣੀ ਦੇ ਜਾਪ ਸਰਵਣ ਕਰਦੇ ਆ ਰਹੇ ਸੀ। ਉਹ ਦਿਹਾੜਾ, ਉਹ ਸਮਾਂ ਲੇਖੇ ਦੇ ਵਿੱਚ ਪੈਂਦਾ ਹੈ ਕਿਹੜਾ? ਜਿਹੜਾ ਸਮਾਂ ਸਤਿਗੁਰੂ ਦੇ ਚਰਨਾਂ ਦੇ ਨਾਲ ਬੀਤਦਾ ਹੈ। ਤਾਂ ਗੁਰਮੁਖ ਪਿਆਰਿਓ, ਦੀਨ ਦੁਨੀ ਦੇ ਬਾਲੀ ਚਵਰਾਂ ਤਖਤਾਂ ਦੇ ਮਾਲਕ ਸਤਿਗੁਰੂ ਮਹਾਰਾਜ ਜੀ ਫਰਮਾਨ ਕਰਦੇ ਨੇ, ਅੰਮ੍ਰਿਤ ਵੇਲਾ ਸਚ ਨਾਉ।
ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਅੰਮ੍ਰਿਤ ਵੇਲੇ ਤੁਸੀਂ ਗੀਤ ਸੁਣੋਗੇ ਚੰਗੇ ਨਹੀਂ ਲੱਗਣੇ। ਅੰਮ੍ਰਿਤ ਵੇਲੇ ਤੁਸੀਂ ਕੋਈ ਫਿਲਮ ਟੀਵੀ ਦੇਖੋਗੇ ਚੰਗੇ ਨਹੀਂ ਲੱਗਣੇ। ਅੰਮ੍ਰਿਤ ਵੇਲੇ ਤੁਸੀਂ ਗੁਰਬਾਣੀ ਦਾ ਸ਼ਬਦ ਸੁਣੋਗੇ ਚੰਗਾ ਲੱਗੇਗਾ। ਅੰਮ੍ਰਿਤ ਵੇਲੇ ਗੁਰਬਾਣੀ ਪੜ੍ਹੋਗੇ ਚੰਗਾ ਲੱਗੇਗਾ, ਕਿਉਂਕਿ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਉਹ ਸੱਚੇ ਦੀ ਵਡਿਆਈ ਕਰਾਂਗੇ, ਉਹਦੀ ਵਿਚਾਰ ਕਰਾਂਗੇ, ਅੰਮ੍ਰਿਤ ਵੇਲੇ ਸੋਹਣਾ ਲੱਗਦਾ ਹੈ। ਤਾਂ ਗੁਰਮੁਖ ਪਿਆਰਿਓ, ਨਹੀਂ ਤਾਂ ਮਹਾਰਾਜ ਜੀ ਕਹਿੰਦੇ ਰਾਤ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਆਖੋ ਸਤਨਾਮ। ਇਹ ਜਨਮ ਜਿਹੜਾ ਅਮੋਲਕ ਹੈ, ਇਹ ਜਨਮ ਅਮੋਲਕ ਹੀਰੇ ਵਰਗਾ ਹੈ। ਹੀਰੇ ਦੀ ਬੜੀ ਕੀਮਤ ਹੁੰਦੀ ਆ, ਪਰ ਇਹਨੂੰ ਅਸੀਂ ਅਜਾਈਂ ਗਵਾ ਰਹੇ ਹਾਂ। ਅਸੀਂ ਇਹਨੂੰ ਅਜਾਈਂ ਗਵਾ ਰਹੇ ਹਾਂ, ਵਿਅਰਥ ਜਾ ਰਿਹਾ, ਕੌਡੀ ਬਦਲੇ ਜਾ ਰਿਹਾ। ਕੌਡੀ ਬਦਲੇ ਕਿਉਂ ਜਾ ਰਿਹਾ? ਕਿਉਂਕਿ ਨਾਮ ਨਹੀਂ ਜਪਿਆ, ਬਾਣੀ ਨਹੀਂ ਪੜ੍ਹੀ, ਸੇਵਾ ਨਹੀਂ ਕੀਤੀ, ਇਸ ਕਰਕੇ ਇਹ ਜਨਮ ਵਿਅਰਥ ਜਾ ਰਿਹਾ ਹੈ। ਮਹਾਰਾਜ ਜੀ ਕਹਿੰਦੇ ਪ੍ਰਾਣੀ ਤੂੰ ਆਇਓ ਲਾਹਾ ਲੈਣ, ਲਾਹਾ ਲੈਣ ਵਾਸਤੇ ਆਇਆ, ਤੂੰ ਲਾਹਾ ਲੈਣ ਵਾਸਤੇ ਆਇਆ ਹੈ। ਤਾਂ ਗੁਰਮੁਖ ਪਿਆਰਿਓ, ਮਹਾਰਾਜ ਜੀ ਕਹਿੰਦੇ ਪ੍ਰਾਣੀ ਤੂੰ ਆਇਓ ਲਾਹਾ ਲੈਣ, ਲਾਹਾ ਲੈਣ ਵਾਸਤੇ ਆਏ ਸੀ। ਲੱਗਾ ਕਿਤਕ ਫੱਕੜੇ ਸਭ ਮੁੱਕਦੀ ਚੱਲੀ ਰੈਣ। ਕਹਿੰਦੇ ਕੰਮਾਂ ਕਾਰਾਂ ਦੇ ਵਿੱਚ ਉਲਝ ਗਿਆ, ਕੰਮਾਂ ਕਾਰਾਂ ਦੇ ਵਿੱਚ ਉਲਝ ਗਿਆ। ਗੁਰਮੁਖ ਪਿਆਰਿਓ, ਜਨਮ ਹੀਰੇ ਵਰਗਾ ਸੀ, ਪਰ ਇਹ ਜਨਮ ਵਿਅਰਥ ਜਾ ਰਿਹਾ ਹੈ। ਇਹ ਗੁਰਮੁਖ ਪਿਆਰਿਓ, ਨਾਮ ਜਪ ਕੇ ਇਹਦੀ ਕੀਮਤ ਪੈਣੀ ਆ, ਸੇਵਾ ਕਰਕੇ ਇਹਦੀ ਕੀਮਤ ਪੈਣੀ ਆ। ਗੁਰੂ ਅੰਗਦ ਦੇਵ ਮਹਾਰਾਜ ਜੀ ਪਹਿਲਾ ਨਾਮ ਭਾਈ ਲਹਿਣਾ ਸੀ। ਭਾਈ ਲਹਿਣੇ ਨੇ ਗੁਰਮੁਖ ਪਿਆਰਿਓ ਗੁਰੂ ਅੰਗ ਗੁਰੂ ਅੰਗਦ ਬਣਿਆ, ਭਾਈ ਲਹਿਣਾ ਸੀ ਪਹਿਲਾ ਨਾਮ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਦੀ ਸੇਵਾ ਕੀਤੀ ਤੇ ਸਿਮਰਨ ਕੀਤਾ। ਇੱਕ ਸਿੱਖ ਤੋਂ ਇੱਕ ਗੁਰੂ ਬਣ ਗਿਆ। ਆਖੋ ਸਤਨਾਮ। ਗੁਰੂ ਦੀ ਪਦਵੀ ਇਹ ਚੜ੍ਹਦੀ ਕਲਾ ਐਵੇਂ ਨਹੀਂ ਹੁੰਦੀ। ਗੁਰਮੁਖ ਪਿਆਰਿਓ, ਨਾਮ ਸਿਮਰਨ ਦੀ ਕਮਾਈ, ਨਾਮ ਰੂਪੀ ਧਨ ਇਕੱਠਾ ਕਰਨਾ ਪੈਂਦਾ, ਦੁਨਿਆਵੀ ਰੂਪੀ ਤਾਂ ਆਪੀ ਆ ਜਾਂਦਾ। ਆਖੋ ਸਤਨਾਮ। ਨਾਮ ਰੂਪੀ ਧਨ ਜਦੋਂ ਇਕੱਠਾ ਕਰਦੇ ਆ ਤਾਂ ਗੁਰਮੁਖ ਪਿਆਰਿਓ ਦੁਨਿਆਵੀ ਰੂਪੀ ਧਨ ਆਪ ਹੀ ਆ ਜਾਂਦਾ। ਮਹਾਰਾਜ ਜੀ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਸੇਵਾ ਤੇ ਸਿਮਰਨ ਇਹ ਦੋਵੇਂ ਜੀਵ ਨੂੰ ਸੱਚਖੰਡ ਨੂੰ ਲੈ ਜਾਂਦੇ ਨੇ। ਅਮੋਲਕ ਜਨਮ ਜੇ ਸਾਂਭਿਆ ਨਾ, ਜੇ ਵਿਅਰਥ ਨਾ ਗਿਆ, ਫਿਰ ਗੁਰਮੁਖ ਪਿਆਰਿਓ ਕੋਈ ਤਰੱਕੀ ਨਹੀਂ ਹੁੰਦੀ, ਉਹ ਫਿਰ ਉਸੇ ਤਰ੍ਹਾਂ ਹੀ ਰਹਿ ਜਾਂਦਾ। ਜੇ ਅਸੀਂ ਨਾਮ ਦੀ ਕਮਾਈ ਕਰਾਂਗੇ, ਮਹਾਰਾਜ ਜੀ ਕਹਿੰਦੇ ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਕੋਈ ਜਿਹਦੇ ਮਨ ਦੇ ਵਿੱਚ, ਜਿਹਦੇ ਤਨ ਦੇ ਵਿੱਚ ਉਹ ਪਰਮੇਸ਼ਰ ਵਸ ਜਾਂਦਾ ਹੈ, ਉਹਦੀ ਜੈ ਜੈਕਾਰ ਹੋ ਜਾਂਦੀ ਹੈ। ਆਖੋ ਸਤਨਾਮ।
ਜਿਹਦੇ ਮਨ ਦੇ ਵਿੱਚ, ਤਨ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਦਾ ਨਾਮ ਵਸ ਗਿਆ, ਉਹਦੀ ਜੈ ਜੈਕਾਰ ਹੋ ਜਾਂਦੀ ਆ। ਭਾਈ ਲਹਿਣੇ ਦੇ ਮਨ ਦੇ ਵਿੱਚ, ਉਹਦੇ ਤਨ ਦੇ ਵਿੱਚ ਨਾਮ ਵਸ ਗਿਆ ਤੇ ਜੈ ਜੈਕਾਰ ਹੋ ਗਈ। ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ ਬਣ ਗਏ। ਨਾਮ ਜਪਿਆ ਤੇ ਹੁਕਮ ਮੰਨ ਕੇ ਸੇਵਾ ਕੀਤੀ। ਮਹਾਰਾਜ ਜੀ ਕਹਿੰਦੇ ਹੁਕਮ ਮੰਨਿਆ ਹੋਵੇ ਪ੍ਰਵਾਨ, ਹੁਕਮ ਮੰਨਿਆ ਪ੍ਰਵਾਨ ਹੋ ਜਾਂਦਾ। ਆਓ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਕੀ ਕਹਿੰਦੀ ਆ? ਸ਼ਲੋਕ। ਦੁੱਖ ਬਿਨਸੀ ਸਹਸਾ ਗਇਓ, ਸਰਨ ਗਈ ਹਰਿ ਰਾਏ। ਜਦੋਂ ਦੀ ਮੈਂ ਵਾਹਿਗੁਰੂ ਪਾਤਸ਼ਾਹ ਦੀ ਪਨਾਹ ਪਕੜੀ ਆ, ਵਾਹਿਗੁਰੂ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਆਇਆ ਹਾਂ, ਇੱਕ ਇੱਕ ਬਾਣੀ ਦਾ ਸ਼ਬਦ ਸੁਣਿਆ ਧਿਆਨ ਦੇ ਨਾਲ। ਜਦੋਂ ਦਾ ਮੈਂ